HoshiarPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਚੇਤਨ ਕਸ਼ਯਪ। ਸੋ ਇੱਕ ਵਾਰ ਮੁੜ ਤੋਂ ਸਟੂਡੀਓ ਰੂਮ ਰਾਹੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ ਤੇ ਅੱਜ ਕੋਈ ਨਵਾਂ ਵਿਸ਼ਾ ਨਹੀਂ ਹੈ, ਬਲਕਿ ਉਹੀ ਇੱਕ ECO PARK Hoshiarpur ਦੀ ਬੇਹੱਦ ਪ੍ਰਸਿੱਧ, ਅਹ, ਲੱਖਾਂ ਰੁਪਏ ਖਰਚ ਕਰਕੇ ਹੁਸ਼ਿਆਰਪੁਰ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਲੋਕਾਂ ਦੀ ਸੁਵਿਧਾ ਲਈ ਬਣਾਈ ਗਈ ECO PARK ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਮੈਂ ਸ਼ੁਰੂਆਤ ਦੇ ਵਿੱਚ ਹੁਸ਼ਿਆਰਪੁਰ ਤੋਂ ਵਿਧਾਇਕ ਅਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਿੰਪਾ ਸਾਹਿਬ, ਤੁਹਾਨੂੰ ਹੁਸ਼ਿਆਰਪੁਰ ਦੀ ECO PARK ਦੇ ਵਿੱਚ ਅਫਸਰਾਂ ਸਮੇਤ ਆ ਕੇ ਯੋਗ ਕੈਂਪ ਜ਼ਰੂਰ ਲਗਾਉਣਾ ਚਾਹੀਦਾ ਹੈ, ਕਿਉਂਕਿ ਜਦੋਂ ਇਸ ਕੈਂਪ ਦਾ, ਮਾਫੀ ਚਾਹੁੰਦਾ, ਜਦੋਂ ਇਸ ਪਾਰਕ ਦਾ ਉਦਘਾਟਨ ਕੀਤਾ ਗਿਆ ਸੀ ਤਾਂ ਉਸ ਵਕਤ ਦਲੀਲ ਦਿੱਤੀ ਗਈ ਸੀ ਕਿ ਲੋਕਾਂ ਨੂੰ ਕੁਦਰਤ ਦੇ ਨਜ਼ਦੀਕ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਪਾਰਕ ਦੇ ਬਿਲਕੁਲ ਨਾਲ ਹੁਸ਼ਿਆਰਪੁਰ ਦਾ ਬੇਹੱਦ ਪ੍ਰਸਿੱਧ ਭੰਗੀ ਚੋਅ ਲੱਗਦਾ ਹੈ। ਸੋ ਫੈਂਸਿੰਗ ਲਗਾਈ ਗਈ ਹੈ ਪਾਰਕ ਦੇ ਇਰਦ ਗਿਰਦ, ਤਾਂ ਫੈਂਸਿੰਗ ਖਤਮ ਹੁੰਦਿਆਂ ਸਾਰ ਹੀ ਭੰਗੀ ਚੋਅ ਸ਼ੁਰੂ ਹੋ ਜਾਂਦਾ ਹੈ। ਸੋ ਵਾਕਿਆ ਦੇ ਵਿੱਚ ਕੁਦਰਤ ਹੁੰਦੀ ਹੈ। ਤਾਂ ਮੰਤਰੀ ਸਾਹਿਬ ਨੂੰ ਮੇਰੀ ਅਪੀਲ ਹੈ ਕਿ ਜ਼ਰੂਰ ਤੁਸੀਂ ਕਿਸੇ ਨਾ ਕਿਸੇ ਵਕਤ ਸਮਾਂ ਕੱਢ ਕੇ ਉੱਥੇ ECO PARK ਦੇ ਵਿੱਚ ਪਹੁੰਚੋ ਤੇ ਹੁਸ਼ਿਆਰਪੁਰ ਦੇ ਸਮੂਹ ਅਫਸਰ ਸਾਹਿਬਾਨਾਂ ਨੂੰ ਨਾਲ ਲੈ ਕੇ ਆਓ ਤੇ ਦੇਖੋ ਕੁਦਰਤ ਦੇ ਨਜ਼ਦੀਕ ਜੋ ਆ ਜਾ ਕੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ। ਕਿਉਂਕਿ ਆਪਾਂ ਬੀਤੇ ਦਿਨੀ ਦੀ ਗੱਲ ਕਰੀਏ ਤਾਂ ਬੀਤੇ ਦਿਨੀ ਦੇਸ਼ ਭਰ ਦੇ ਵਿੱਚ ਜਾਂ ਪੂਰੀ ਵਰਲਡ ਦੇ ਵਿੱਚ ਆ ਜਿਹੜਾ ਉਹ ਯੋਗ ਦਿਵਸ ਮਨਾਇਆ ਗਿਆ। ਹੁਸ਼ਿਆਰਪੁਰ ਦੇ ਵਿੱਚ ਵੀ ਵੱਡੇ ਪੱਧਰ ਤੇ ਯੋਗ ਕੈਂਪ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਹੁਸ਼ਿਆਰਪੁਰ ਦੇ ਐਮਪੀ, ਮਿਨਿਸਟਰਸ, ਐਮਐਲਏਸ ਵੱਲੋਂ ਭਾਗ ਸ਼ਿਰਕਤ ਕੀਤੀ ਗਈ ਸੀ, ਤਾਂ ਉਹਨਾਂ ਤੋਂ ਇਲਾਵਾ ਹੁਸ਼ਿਆਰਪੁਰ ਦੇ ਆਲਾ ਅਧਿਕਾਰੀਆਂ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਸੀ। ਸੋ ਮੈਂ ਮੁੜ ਤੋਂ ਦੁਹਰਾ ਦਿਆਂ, ਮੰਤਰੀ ਸਾਹਿਬ, ਤੁਹਾਨੂੰ ਇੱਕ ਯੋਗ ਕੈਂਪ ਜ਼ਰੂਰ ਉਸ ਪਾਰਕ ਦੇ ਵਿੱਚ ਆਯੋਜਿਤ ਕਰਨਾ ਚਾਹੀਦਾ ਹੈ, ਕਿਉਂਕਿ ਮੈਨੂੰ ਨਹੀਂ ਲੱਗਦਾ ਅੱਜ ਤੱਕ ਉਸ ਪਾਰਕ ਦੇ ਵਿੱਚ ਕੋਈ ਚੱਕਰ ਕੱਟਣ ਲਈ ਆਇਆ ਹੋਵੇਗਾ। ਪਰੰਤੂ ਜਦੋਂ ਤੁਸੀਂ ਆਪਣੇ ਅਫਸਰ ਸਾਹਿਬਾਨਾਂ ਸਮੇਤ ਉੱਥੇ ਪਹੁੰਚ ਕੇ ਯੋਗਾ ਕੈਂਪ ਲਗਾਓਗੇ ਜਾਂ ਯੋਗ ਕਰੋਗੇ ਦੋ ਚਾਰ ਘੰਟੇ, ਤਾਂ ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਵਿੱਚ ਇੱਕ ਜਿਹੜਾ ਉਹ ਪੋਜ਼ਿਟਿਵ ਮੈਸੇਜ ਜਾਏਗਾ। ਹੋ ਸਕਦਾ ਹੈ ਤਾਂ ਤੁਹਾਡੇ ਤੋਂ ਬਾਅਦ ਲੋਕ ਉੱਥੇ ਪਹੁੰਚਣੇ ਸ਼ੁਰੂ ਹੋ ਜਾਣ ਤੇ ECO PARK ਆ ਜਿਹੜੀ ਉਹ ਸੱਚਮੁੱਚ ਖੁਸ਼ਹਾਲ ਹੋ ਜਾਵੇ ਜਾਂ ਆਬਾਦ ਹੋ ਜਾਵੇ। ਦੂਜੇ ਪਾਸੇ ਆਪਾਂ ECO PARK ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ECO PARK ਦੇ ਜਿਸ ਤਰ੍ਹਾਂ ਦੇ ਖਸਤਾ ਹਾਲਾਤ ਸ਼ੁਰੂ ਤੋਂ ਸਨ, ਮੁੱਢ ਕਦੀਮ ਤੋਂ ਸਨ, ਤਾਂ ਉਸੇ ਤਰ੍ਹਾਂ ਦੇ ਹੀ ਖਸਤਾ ਹਾਲਾਤ ECO PARK ਦੇ ਅੱਜ ਵੀ ਬਣੇ ਹੋਏ ਹਨ। ਹਾਲਾਂਕਿ ਜਦੋਂ ਵੀ HoshiarPUR NEWS ਅਦਾਰੇ ਵੱਲੋਂ ਇਹ ਖਬਰ ਨਸ਼ਰ ਕੀਤੀ ਜਾਂਦੀ ਹੈ ਤਾਂ ਉਸ ਵਕਤ ਜ਼ਰੂਰ ਜੰਗਲਾਤ ਮਹਿਕਮਾ ਅੱਜ ਹੁਸ਼ਿਆਰਪੁਰ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਹੈ, ਤਾਂ ਹਰਕਤ ਦੇ ਵਿੱਚ ਆਉਂਦਿਆਂ ਸਾਰ ਉਹਨਾਂ ਵੱਲੋਂ ਜਿਹੜੀ ਉਹ ਪਾਰਕ ਦੀ ਮਾੜੀ ਮੋਟੀ ਹੈ ਜਿਹੜੀ ਉਹ ਖਾਨਾ ਪੂਰਤੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਸਫਾਈ ਨੂੰ ਲੈ ਕੇ। ਤਾਂ ਸਫਾਈ ਨੂੰ ਲੈ ਕੇ ਉੱਥੇ ਖਬਰ ਤੋਂ ਬਾਅਦ ਖਾਨਾ ਪੂਰਤੀ ਕਰਨੀ ਜ਼ਰੂਰ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸੋ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਸੱਤਰ ਤੋਂ ਬਹੱਤਰ ਲੱਖ ਰੁਪਏ ਦੇ ਤਕ- ਤਕਰੀਬਨ ਇਸ ਪਾਰਕ ਦਾ ਨਿਰਮਾਣ ਹੋਇਆ, ਜਿਸ ਵਿੱਚੋਂ ਪੱਚੀ ਲੱਖ ਰੁਪਏ ਦੇ ਕਰੀਬ ਆ ਜਿਹੜਾ ਇੱਕ ਡਿਜੀਟਲ ਪ੍ਰੋਜੈਕਟ ਤੇ ਖਰਚ ਕੀਤਾ ਗਿਆ।
ਤਾਂ ਬਾਕੀ ਜਿਹੜਾ ਪੰਤਾਲੀ ਤੋਂ ਛਿਆਲੀ ਲੱਖ ਰੁਪਈਆ ਉਹ ECO PARK ਤੇ ਖਰਚ ਕੀਤਾ ਗਿਆ। ਹਾਲਾਂਕਿ ਇਸ ਨੂੰ ਕਈ ਭਾਗਾਂ ਦੇ ਵਿੱਚ ਵੰਡਿਆ ਗਿਆ, ਸ਼ਾਇਦ ਪੰਜ ਤੋਂ ਸੱਤ ਭਾਗ ਹੈ ਜਿਹੜੇ ਉਹ ECO PARK ਤੇ ਬਣਾਏ ਗਏ ਨੇ। ਤਾਂ ਪੰਜ ਤੋਂ ਸੱਤ ਭਾਗ, ਯਾਨੀ ਕਿ ਕੁੱਲ ਜਿੰਨੇ ਵੀ ਭਾਗ ਬਣਾਏ ਗਏ ਨੇ, ਤਾਂ ਸਾਰਿਆਂ ਦੀ ਹਾਲਤ ਕਿਹੋ ਜਿਹੀ ਹੈ, ਸਾਰਿਆਂ ਦੀ ਤਸਵੀਰ ਕਿਹੋ ਜਿਹੀ ਹੈ, ਐਵੇਂ ਬੋਲ ਕੇ ਨਹੀਂ ਦੱਸਣਾ ਕਿਉਂਕਿ ਤੁਸੀਂ ਜਾਣਦੇ ਵੀ ਹੋ। ਤੇ ਜੇਕਰ ਜਿਹੜੇ ਲੋਕ ਨਹੀਂ ਵੀ ਜਾਣਦੇ ECO PARK ਨੂੰ, ਉਹਨਾਂ ਨੂੰ ਜ਼ਰੂਰ ਉੱਥੋਂ ਦਾ ਦੌਰਾ ਕਰਨਾ ਚਾਹੀਦਾ, ਸੈਰ ਪਾਰਕ ਦੇ ਵਿੱਚ ਘੁੰਮ ਕੇ ਜ਼ਰੂਰ ਆਉਣਾ ਚਾਹੀਦਾ ਆਪਣੇ ਪਰਿਵਾਰ ਸਮੇਤ, ਤਾਂ ਜੋ ਉੱਥੋਂ ਆ ਕੇ ਤਾਂ ਤੁਹਾਨੂੰ ਆਪਣੇ ਸੋਸ਼ਲ ਮੀਡੀਆ ਤੇ ਫੋਟੋਆਂ ਵੀ ਜਿਹੜੀਆਂ ਮੈਂ ਤਾਂ ਕਹਾਂਗਾ ਕਿ ਸਾਂਝੀਆਂ ਕਰਨੀਆਂ ਚਾਹੀਦੀਆਂ, ਆਪਣਾ ਐਕਸਪੀਰੀਅੰਸ ਸਾਂਝਾ ਕਰਨਾ ਚਾਹੀਦਾ ਕਿ ਮੰਤਰੀ ਸਾਹਿਬ ਵੱਲੋਂ ਇਹ ਜੋ ਸੁਗਾਤ ਹੁਸ਼ਿਆਰਪੁਰੀਆਂ ਦੇ ਸਿਰ ਤੇ ਮੜ੍ਹੀ ਗਈ ਹੈ ਉਹ ਕਿਸ ਤਰ੍ਹਾਂ ਦੀ ਤੁਹਾਨੂੰ ਲੱਗੀ ਹੈ। ਸੋ ਜੇਕਰ ਆਪਾਂ ECO PARK ਦੀ ਗੱਲ ਕਰੀਏ ਤਾਂ ਬਾਹਰੋਂ ਤਾਂ ਬਹੁਤ ਸੋਹਣੀ ਲੱਗਦੀ ਹੈ, ਜਿਹੜਾ ਉੱਥੇ ਸ਼ੁਰੂਆਤੀ ਸ਼ੁਰੂਆਤ ਦੇ ਵਿੱਚ ਗੇਟ ਬਣਾਇਆ ਹੋਇਆ ਬਹੁਤ ਸੋਹਣੇ ਤਰੀਕੇ ਦੇ ਨਾਲ ਬਣਾਇਆ ਹੋਇਆ। ਤਾਂ ਉਸ ਤੋਂ ਠੀਕ ਇਲਾਵਾ ਠੀਕ ਬਾਅਦ ਜਦੋਂ ਆਪਾਂ ਪੌੜੀਆਂ ਰਾਹੀਂ ਹੇਠਾਂ ਨੂੰ ਉਤਰਦੇ ਹਾਂ, ਪਾਰਕ ਦੇ ਵਿੱਚ ਐਂਟਰ ਹੁੰਦੇ ਹਾਂ, ਦਾਖਲ ਹੁੰਦੇ ਹਾਂ, ਤਾਂ ਉਸ ਤੋਂ ਬਾਅਦ ਹੀ ਹੈ ਜਿਹੜਾ ਲੋਕਾਂ ਨੂੰ ਉੱਥੋਂ ਪਤਾ ਨਹੀਂ ਕਈ ਕਈ ਤਰ੍ਹਾਂ ਦੀਆਂ ਜਿਹੜੀ ਉਹ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਅਖੀਰ ਦੇ ਵਿੱਚ ਮੈਂ ਇੱਕ ਵਾਰ ਮੁੜ ਤੋਂ ਮੰਤਰੀ ਸਾਹਿਬ ਨੂੰ ਅਪੀਲ ਕਰਨਾ ਚਾਹਾਂਗਾ ਕਿ ECO PARK ਦੇ ਵਿੱਚ ਇੱਕ ਵਾਰ ਤੁਸੀਂ ਜ਼ਰੂਰ ਯੋਗ ਕੈਂਪ ਆਯੋਜਿਤ ਕਰੋ ਤੇ ਹੋ ਸਕਦਾ ਤੁਹਾਡੇ ਇਸ ਉੱਦਮ ਦੇ ਨਾਲ ਲੋਕਾਂ ਦੇ ਵਿੱਚ ਵੀ ਕੋਈ ਰਿਸਪੌਂਸ ਜ਼ਰੂਰ ਜਾਊਗਾ ਤੇ ਤੁਹਾਡੇ ਤੋਂ ਬਾਅਦ ਲੋਕ ਵੀ ਉੱਥੇ ਆ ਕੇ ਸੈਰ ਕਰਨੀ ਆਪਣੇ ਪਰਿਵਾਰਾਂ ਦੇ ਨਾਲ ਸ਼ੁਰੂ ਕਰਨਗੇ। ਸੋ ਮੈਨੂੰ ਉਮੀਦ ਹੈ ਕਿ ਮੰਤਰੀ ਸਾਹਿਬ ਇਸ ਗੱਲ ਤੇ ਜ਼ਰੂਰ ਅਮਲ ਕਰਨਗੇ।